ਤਾਂ ਇਸ ਸਮੇਂ ਨਵਦੀਪ ਜਲਵੇੜਾ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਕਾਲੇ ਪਾਣੀ ਦਾ ਮੋਰਚਾ ਲੱਗਿਆ, ਡਿਟੇਨ ਕੀਤਾ ਗਿਆ ਲੋਕਾਂ ਨੂੰ, ਤੁਸੀਂ ਸਹੀ ਸਲਾਮਤ ਪਹੁੰਚੇ ਹੋ ਕਿ ਤੁਹਾਨੂੰ ਵੀ ਰੋਕਿਆ ਗਿਆ?
ਮੈਂ ਬਾਬਾ ਜੀ ਸਹੀ ਸਲਾਮਤ ਪਹੁੰਚਿਆ। ਮੇਰੀ ਤਰੀਕਾਂ ਨਿਬੜੀਆਂ ਸੀਗੀਆਂ ਸਾਢੇ ਕੁ ਬਾਰਾਂ ਵਜੇ, ਮੇਰੀ ਦੋ ਤਰੀਕਾਂ ਸੀ, ਚਾਰ ਵਜੇ ਤੇ ਕੇਸ ਲੱਗਿਆ ਸੀ ਅੱਜ ਆਪਣਾ ਇੱਕ, ਤੇ ਮੈਂ ਸਾਢੇ ਕੁ ਬਾਰਾਂ ਵਜੇ ਨਿਕਲਿਆ ਨਿਕਲਿਆ ਵੀ ਹਜੇ ਮਤਲਬ ਮੈਂ ਕੱਚਾ ਪੱਕਾ ਜਿਹਾ ਸੀਗਾ, ਕਿਉਂਕਿ ਮੈਨੂੰ ਪਤਾ ਸੀਗਾ ਵੀ ਕਈ ਵਾਰ ਟਾਈਮ ਲੱਗ ਜਾਂਦਾ ਹੈ ਨਾ ਬਹਿਸ 'ਚ ਜੱਜ ਨਾਲ ਵੀ ਹੈ ਨਾ ਵਕੀਲਾਂ ਦਾ ਵੀ। ਪਰ ਜਦੋਂ ਅਸੀਂ ਬਾਹਰ ਨਿਕਲ ਕੇ ਦੇਖਿਆ ਕੋਰਟ 'ਚੋਂ ਵੀ ਨਾ ਬਾਈ ਉਹਨਾਂ ਅਰੈਸਟ ਕਰ ਲਿਆ ਸੀਗਾ ਨਾ, ਫਿਰ ਮੈਂ ਕਿਹਾ ਵੀ ਚੱਲੇ ਪਾਓ ਹੈ ਨਾ, ਤੇ ਆਪਾਂ ਉੱਥੋਂ ਚੱਲੇ ਆ ਬਾਬਾ ਜੀ ਹੈ ਨਾ। ਅਸੀਂ ਪਿੰਡਾਂ ਵਾਲੇ ਪਾਸੇ ਨੂੰ ਆਏ ਸੀ ਹੈ ਨਾ, ਦੇਖੋ ਵਾਕਫ ਹੈਗੇ ਆ ਪੰਜਾਬ ਦੇ, ਲੁਧਿਆਣੇ ਤੋਂ ਵੀ, ਕਿਹੜਾ ਲੁਧਿਆਣਾ ਕੋਈ ਅਸੀਂ ਪਹਿਲੀ ਵਾਰ ਆਏ ਆ ਨਾ, ਵਾਕਫ ਹੈਗੇ ਆ ਇੱਥੇ ਦੇ ਵੀ ਹੈ ਨਾ, ਕਿਵੇਂ ਆਉਣਾ ਕਿੱਥੇ ਮੁੱਲਾਂਪੁਰ ਦਾਖਾ ਨੂੰ ਅਸੀਂ ਪਹੁੰਚੇ ਜਿਵੇਂ ਪਿੱਛੇ ਨੂੰ ਹੈ ਨਾ ਸਾਰੇ, ਤੇ ਸੇਫ ਹੋ ਕੇ ਆਏ ਸੀ ਬਾਬਾ ਜੀ।
ਕੇਸ ਕਿਹੜੇ ਚੱਲ ਰਿਹਾ ਤੁਹਾਡੇ ਤੇ, ਕਿਹੜੇ ਕਿਹੜੇ ਹਜੇ ਤੱਕ?
ਬਥੇਰੇ ਕੋਈ ਨੇ ਮੇਰੇ ਕੋਲ ਹੋਣੇ ਪੰਦਰਾਂ ਸੋਲਾਂ ਘੱਟੋ ਘੱਟ ਵੀ ਹੈ ਨਾ, ਬਥੇਰੇ ਰੱਦ ਰੁੱਦ ਵੀ ਹੋ ਗਏ ਹੈ ਨਾ, ਤੇ ਕੇਸ ਤਰੀਕਾਂ ਲੱਗਦੀਆਂ ਰਹਿੰਦੀਆਂ ਨੇ ਬਾਬਾ ਜੀ ਹੈ ਨਾ, ਤੇ ਭੁਗਤੀ ਜਾਂਦੇ ਆ। ਅੰਦੋਲਨਾਂ ਅੰਦੋਲਨਾਂ ਦੇ ਆਏ, ਜਦੋਂ ਅਸੀਂ ਪਿੱਛੇ ਗਏ ਜਦੋਂ ਇਹਨਾਂ ਨੇ ਮੇਰੇ ਤੇ ਸੋਲਾਂ ਪਰਚੇ ਪਾਏ ਸੀ ਹੈ ਨਾ, ਤੇ ਉਹਦੇ ਦੇ ਨੇ ਮੇਰੇ ਕੋਲ ਚਾਰ ਪੰਜ ਤਾਂ ਉਹੀ ਵਾਲੇ ਚੱਲਦੇ ਨੇ ਹਜੇ, ਬਾਕੀ ਜੇ ਰੱਦ ਰੁੱਦ ਚੱਲੀ ਜਾਂਦੇ ਨੇ, ਤਕੜੇ ਕਰਦੇ ਨੇ। ਜਿਵੇਂ ਅੱਜ ਡਿਟੇਨ ਕੀਤੇ ਨੇ ਨਾ ਸਾਡੇ ਮੁੰਡੇ, ਉਹ ਫਖਰ ਮਹਿਸੂਸ ਕਰਨਗੇ ਹੈ ਨਾ ਜਦੋਂ ਉਹ ਆਣਗੇ ਵੀ ਅਸੀਂ ਪੰਜਾਬ ਪਿੱਛੇ ਹੈ ਨਾ, ਪਾਣੀਆਂ ਦੇ ਪਾਣੀਆਂ ਨੂੰ ਬਚਾਉਣ ਪਿੱਛੇ ਹੈ ਨਾ ਜੇਲ੍ਹ 'ਚ ਗਏ ਸੀ ਹੈ ਨਾ, ਪੁਲਿਸ ਨੇ ਸਾਨੂੰ ਫੜਿਆ ਸੀਗਾ। ਇਹ ਸਾਡੇ ਵਾਸਤੇ ਮਾਣ ਵਾਲੇ ਪਲ ਨੇ ਹੈ ਨਾ, ਇਹ ਸਾਨੂੰ ਤਕੜਾ ਕਰਦੇ ਨੇ, ਜੇਲ੍ਹਾਂ ਸਾਨੂੰ ਤਕੜੀਆਂ ਕਰਦੀਆਂ ਨੇ ਹੈ ਨਾ। ਅਸੀਂ ਸਿੱਖਦੇ ਹਾਂ ਵੀ ਇਹਨਾਂ ਦਾ ਧਾਮਾ ਜਾਮਾ ਕਿੰਨਾ ਕੁ, ਕਿੰਨੀ ਕੁ ਤਾਕਤ ਆ, ਕਿੰਨਾ ਕੁ ਮਾਰ ਕੁੱਟ ਸਕਦੇ ਨੇ ਸਾਨੂੰ, ਕਿੰਨਾ ਕੁ ਸਾਨੂੰ ਦਬਾ ਸਕਦੇ ਨੇ ਹੈ ਨਾ। ਪਰ ਬਾਬਾ ਜੀ ਅਸੀਂ ਦਬਣ ਵਾਲੀ ਕੌਮ ਹੀ ਨਹੀਂ ਹੈਗੀ ਹੈ ਨਾ। ਸਾਡਾ ਇਤਿਹਾਸ, ਸਾਡੇ ਗੁਰੂ ਸਾਨੂੰ ਇਹੀ ਸਿਖਾਉਂਦੇ ਨੇ ਹੱਕ ਸੱਚ ਪਿੱਛੇ ਲੜਨਾ। ਅਸੀਂ ਦਬ ਨਹੀਂ ਸਕਦੇ ਬਾਬਾ ਜੀ ਕਿਸੇ ਤੋਂ ਹੈ ਨਾ, ਆਪਾਂ ਲੜਦੇ ਰਹਾਂਗੇ, ਲੜਦੇ ਰਹਾਂਗੇ ਜਦੋਂ ਤੱਕ ਵੀ ਸਰੀਰ ਦੇ ਅੰਦਰ ਜਾਨ ਆ ਬਾਬਾ ਜੀ, ਉਦੋਂ ਤੱਕ ਲੜਾਂਗੇ, ਆਪਣੇ ਦੇਸ਼ ਪੰਜਾਬ ਪਿੱਛੇ ਲੜਾਂਗੇ।
ਬਾਈ ਜੀ, ਜਿਸ ਹਿਸਾਬ ਨਾਲ ਪੰਜਾਬ ਦੇ ਮੁੰਡਿਆਂ ਨੂੰ ਡਿਟੇਨ ਕੀਤਾ ਗਿਆ, ਪੰਜਾਬ ਦੇ ਨੌਜਵਾਨਾਂ ਨੂੰ, ਬੀਬੀਆਂ ਨੂੰ ਵੀ ਕੀਤਾ ਗਿਆ, ਪਰ ਇਹ ਡਿਟੇਨ ਕਰਨ ਵਾਲੇ ਵੀ ਪੰਜਾਬੀ ਸੀ। ਪੰਜਾਬੀਆਂ ਦਾ ਮੁਕਾਬਲਾ ਪੰਜਾਬੀਆਂ ਨਾਲ ਹੀ ਬਣਾ ਦਿੱਤਾ ਗਿਆ, ਜਦ ਕਿ ਮੁਕਾਬਲੇ ਵਾਲੀ ਗੱਲ ਹੀ ਨਹੀਂ ਸੀ। ਪਾਣੀ ਹਰ ਕੋਈ ਪੀਂਦਾ, ਜਿਹੜਾ ਪੰਜਾਬ 'ਚ ਰਹਿ ਰਿਹਾ ਉਹ ਪਾਣੀ ਪੀ ਰਿਹਾ, ਪਾਣੀ ਦੇ ਮਸਲੇ ਦੀ ਗੱਲ ਸੀ।
ਯਾਰ ਕਿਵੇਂ ਦੀ ਸਿਚੁਏਸ਼ਨ ਬਣਾ ਦਿੰਦੇ ਨੇ ਨਾ ਪ੍ਰਸ਼ਾਸਨ ਨੂੰ ਅੱਗੇ ਕਰਕੇ ਵੀ ਜਿਹੜਾ ਤਾਂ ਮਸਲਾ ਸਰਕਾਰ ਨੇ, ਭਗਵੰਤ ਮਾਨ ਨੇ ਆਪ ਹੱਲ ਕਰਨਾ ਸੀਗਾ ਹੈ ਨਾ, ਵੀ ਵੀ ਇਕੱਲੇ ਇਕੱਲੇ ਵਿਅਕਤੀ ਦੀ ਜ਼ਿੰਮੇਵਾਰੀ ਦੇ ਸਰਕਾਰ ਤੁਹਾਡੀ ਹੈ, ਤੁਹਾਡੀ ਹੈ ਵੀ ਕਿਸੇ ਨੂੰ ਕੈਂਸਰ ਨਾ ਹੋਵੇ, ਕੋਈ ਬਿਮਾਰ ਨਾ ਹੋਵੇ ਹੈ ਨਾ। ਇਹ ਮਸਲੇ ਤੁਹਾਨੂੰ ਹੱਲ ਕਰਨੇ ਚਾਹੀਦੇ ਜਿਹੜੇ ਪਿੱਛੇ ਅੱਜ ਲੱਖੇ ਬਾਈ ਉਹਨਾਂ ਨੂੰ ਜਾਂ ਸਾਰੇ ਜਿਹੜੇ ਜਾਗਦੀ ਜ਼ਿੰਮੇਵਾਰ ਵਾਲੇ ਲੋਕ ਨੇ ਉਹ ਤੁਰੇ ਫਿਰਦੇ ਨੇ ਹੈ ਨਾ। ਪਰ ਇਹ ਕਿਵੇਂ ਦੇ ਹਾਲਾਤ ਬਣਾ ਦਿੰਦੇ ਨੇ ਹੈ ਨਾ, ਜਿਵੇਂ ਗੱਡੀਆਂ ਤੋੜ ਕੇ ਫੜਨਾ ਹੈ ਨਾ, ਵੀ ਪਤਾ ਨਹੀਂ ਕੀ, ਵੀ ਜਿਹਨਾਂ ਨੂੰ ਫੜਨਾ ਉਹਨਾਂ ਨੂੰ ਫੜੋ, ਗੈਂਗਸਟਰਾਂ ਨੂੰ ਫੜੋ ਬਈ ਹੈ ਨਾ, ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਨੂੰ ਫੜੋ। ਇਹ ਤਾਂ ਲੋਕ ਯਾਰ ਪੰਜਾਬ ਨੂੰ ਬਚਾਉਣ ਦੀ ਗੱਲ ਕਰ ਰਹੇ ਨੇ। ਸਮਝਾ ਸਰਕਾਰ ਨੂੰ ਤਾਂ ਸਾਥ ਦੇਣਾ ਚਾਹੀਦਾ ਵੀ ਹਾਂ ਵੀ ਵੀ ਲੱਖੇ ਉਹਨੇ ਇੰਨਾ ਕੰਮ ਵਧੀਆ ਕਰ ਰਹੇ ਨੇ ਵੀ ਅਸੀਂ ਤੁਹਾਡਾ ਸਾਥ ਦਿੰਦੇ ਹਾਂ, ਐਵੇਂ ਐਵੇਂ ਕਰਕੇ ਅਸੀਂ ਕਿਵੇਂ ਬੈਠ ਕੇ ਇਸ ਮਸਲੇ ਨੂੰ ਹੱਲ ਕਰ ਸਕਦੇ ਹਾਂ, ਕਿਤੇ ਬੰਨ ਮਾਰ ਸਕਦੇ ਹਾਂ ਨਾ, ਕਿਵੇਂ ਬਚਾ ਸਕਦੇ ਹਾਂ, ਕਿਵੇਂ ਪਾਣੀ ਨੂੰ ਸਾਫ਼ ਕਰ ਸਕਦੇ ਹਾਂ। ਹੋਰੇ ਪਾਸੇ ਨੂੰ ਤੁਰੇ ਹੋਏ ਨੇ। ਫਿਰ ਝੂਠ ਥੋੜ੍ਹੀ ਹੈਗੀਆਂ ਗੱਲਾਂ ਜਦੋਂ ਅਸੀਂ ਕਹਿੰਦੇ ਵੀ ਪੰਜਾਬ ਨੂੰ ਮਾਰਨ ਨੂੰ ਫਿਰਦੇ ਨੇ ਹਨਾ। ਫਿਰ ਨਸ਼ੇ ਵਾਲੇ ਪਾਸੇ ਨੂੰ ਵੀ ਪਾਣੀ 'ਚ ਜ਼ਹਿਰਾਂ ਪਾ ਕੇ ਵੀ ਹੈ ਨਾ, ਉਹ ਪ੍ਰਵਾਸ ਕਰਕੇ ਵੀ ਸਾਡੇ ਇਤਿਹਾਸ ਤੋਂ ਦੂਰ ਕਰਕੇ, ਸਾਨੂੰ ਪੰਜਾਬ ਤੋਂ ਦੂਰ ਕਰਕੇ ਫਿਰ ਪੰਜਾਬ ਨੂੰ ਖਤਮ ਕਰਨ ਦੀ ਸਾਜ਼ਿਸ਼ ਹੈ ਨਾ। ਫਿਰ ਉਹ ਜਦੋਂ ਫਿਰ ਅਸੀਂ ਕਹਿੰਦੇ ਨਾ ਵੀ ਅਸੀਂ ਵੱਡੀਆਂ ਤਾਕਤਾਂ ਨਾਲ ਲੜਾਈ ਲੜ ਰਹੇ ਹਾਂ, ਨਿਊ ਵਰਲਡ ਆਰਡਰ ਹੈ ਨਾ, ਵੱਡੇ ਵੱਡੇ ਪੂੰਜੀਪਤੀ ਨੇ ਜਿਹੜੇ ਹੈ ਨਾ, ਜਿਹੜੇ ਬਾਹਰ ਬੈਠੇ ਨੇ, ਕੋਰਪੋਰੇਟ ਬੈਠੇ, ਅਸੀਂ ਉਹਨਾਂ ਦੇ ਖਿਲਾਫ ਪੰਜਾਬ ਲੜ ਰਿਹਾ ਸਿਰਫ।
ਆਹ ਟੱਪ ਜੋ ਸੰਭੂ ਬਾਰਡਰ ਉਧਰ ਨੂੰ, ਕੋਈ ਧਰਨਾ ਧੁਰਨਾ ਨਹੀਂ ਹੈਗਾ ਕਿਸੇ ਪਾਸੇ ਨੂੰ, ਹੈ ਨਾ। ਇਹੀ ਲੋਕ ਨੇ ਬਸ ਜਿਹੜੇ ਲੜਦੇ ਨੇ, ਜਿਹੜੇ ਆਪਣੀ ਮਿੱਟੀ ਪਿੱਛੇ ਲੜਦੇ ਨੇ, ਆਪਣੀਆਂ ਨਸਲਾਂ ਪਿੱਛੇ ਲੜਦੇ ਨੇ, ਆਪਣੇ ਪਾਣੀ ਪਿੱਛੇ ਲੜਦੇ ਨੇ, ਪੰਜਾਬ ਨੂੰ ਲੜਨ ਲੜਨ ਪਿੱਛੇ, ਨਿਊ ਵਰਲਡ ਆਰਡਰ ਦੇ ਖਿਲਾਫ ਲੜਦੇ ਨੇ। ਤੇ ਬਾਬਾ ਜੀ ਇਹੀ ਲੋਕ ਆਉਣ ਵਾਲੇ ਟਾਈਮ 'ਚ ਇਹੀ ਬਸਣਗੇ, ਬਸ ਇਹੀ ਸੁਖੀ ਰਹਿਣਗੇ, ਹੈ ਨਾ। ਬਾਕੀ ਸਭ ਦੇਖ ਲਿਓ, ਸਭ ਗੁਲਾਮ ਹੀ ਨੇ, ਤੁਸੀਂ ਦੇਖ ਹੀ ਰਹੇ ਹੋ ਕਿਹੜਾ ਬੋਲਦਾ ਹੀ ਨਹੀਂ ਹੈਗਾ, ਹੈ ਨਾ। ਇਹ ਲੋਕ ਨੇ ਜਿਹੜੇ ਆਜ਼ਾਦ ਸੋਚ ਦੇ ਮਾਲਕ ਨੇ ਤੇ ਐਵੇਂ ਹੀ ਰਹਿਣਗੇ। ਪਹਿਲਾਂ ਵੀ ਐਵੇਂ ਸੀਗੇ, ਹੈ ਨਾ, ਗੁਰੂਆਂ ਦੇ ਟਾਈਮ 'ਚ, ਤੇ ਹੁਣ ਵੀ ਐਵੇਂ ਹੀ ਆ।
ਪ੍ਰਵਾਸੀ ਵਰਸਸ ਪੰਜਾਬੀ ਬਣਾ ਦਿੱਤਾ ਗਿਆ। ਕੀ ਇਹ ਮਸਲਾ ਪ੍ਰਵਾਸੀ ਵਰਸਸ ਪੰਜਾਬੀ ਸੀ? ਪਾਣੀ ਤਾਂ ਪ੍ਰਵਾਸੀ ਵੀ ਪੀ ਰਿਹਾ ਜਿਹੜਾ ਇੱਥੇ ਰਹਿ ਰਿਹਾ।
ਉਹੀ ਗੱਲ ਆ ਨਾ ਵੀ ਇੱਕ ਪਾਸੇ ਤੁਸੀਂ ਪ੍ਰੋਟੈਕਸ਼ਨ ਦੇ ਰਹੇ ਹੋ ਨਾ ਉਧਰ ਪ੍ਰਵਾਸੀਆਂ ਨੂੰ, ਹੈ ਨਾ, ਤੇ ਇੱਧਰ ਤੁਸੀਂ ਸਾਡੇ ਮੁੰਡਿਆਂ ਨੂੰ ਡਿਟੇਨ ਕਰ ਰਹੇ ਹੋ, ਹੈ ਨਾ, ਆਪਣੀ ਰਾਜਨੀਤੀ ਵਾਸਤੇ, ਹੈ ਨਾ, ਸਿਰਫ ਵੋਟਾਂ ਵਾਸਤੇ, ਹੈ ਨਾ। ਕੱਲ੍ਹ ਨੂੰ, ਹਾਂ, ਹੈ ਨਾ, ਕੱਲ੍ਹ ਨੂੰ ਨਗਰ ਨਿਗਮ ਦਾ ਚੁਣਾਵ ਆ ਕਹਿੰਦੇ ਉੱਤੇ, ਹੈ ਨਾ, ਇਹਨਾਂ ਨੂੰ ਪੈਸੇ ਲ- ਉਹ ਕਰੋੜਾਂ ਕਰੋੜਾਂ ਰੁਪਈਆ ਫਿਰ ਫੰਡ ਵੀ ਤਾਂ ਦਿੰਦੇ ਨੇ, ਹੈ ਨਾ। ਇਹਨਾਂ ਨੂੰ ਪਤਾ ਵੀ ਇਹ ਲੋਕ ਤਾਂ ਸਾਡੇ ਤੋਂ ਕੋਈ ਆਸ ਰੱਖਦੇ ਨਹੀਂ, ਜਿਹੜੇ ਉੱਧਰ ਭਈਏ ਹੈ ਨਾ, ਵੀ ਉਹਨਾਂ ਨੇ ਵੋਟਾਂ ਪਾਣੀਆਂ, ਉਹਨਾਂ ਨੇ ਕੋਈ ਆਸ ਨਹੀਂ ਰੱਖਣੀ। ਪਰ ਜਿਹੜੇ ਇੱਧਰ ਵਾਲੇ ਲੋਕ ਨੇ, ਇਹਨਾਂ ਨੂੰ ਪਤਾ ਵੀ ਆਸ ਰੱਖਣਗੇ ਵੀ ਇਹਨਾਂ ਨੇ ਵੋਟਾਂ ਪਾਈਆਂ ਨੇ, ਹੈ ਨਾ, ਜੇ ਆਸ ਤੇ ਖਰਾ ਨਹੀਂ ਉਤਰਨਾ, ਕੱਲ੍ਹ ਨੂੰ ਵੋਟ ਵੀ ਨਹੀਂ ਪਾਣਗੇ, ਹੈ ਨਾ। ਤਾਂ ਉਹਨਾਂ ਨੂੰ ਲੱਗਦਾ ਵੀ ਅਸੀਂ ਉਹਨਾਂ ਦਾ ਸਾਥ ਦਈਏ ਉੱਧਰ ਵਾਲਿਆਂ ਦਾ, ਨਾ ਇੱਧਰ ਵਾਲਿਆਂ ਦਾ ਨਾ ਦਈਏ, ਹੈ ਨਾ, ਵੀ ਇਹਨਾਂ ਨੇ ਤਾਂ ਵੋਟਾਂ ਪਾਣੀਆਂ ਨੇ, ਦੇਖ ਲਿਆ ਸਾਨੂੰ ਵੀ ਇਹ ਕੁਝ ਨਹੀਂ ਹੈਗਾ, ਉੱਧਰ ਵਾਲੇ ਸਾਨੂੰ ਪੈਸਾ ਵੀ ਦੇਣਗੇ ਤੇ ਨਾਲੇ ਵੋਟਾਂ ਵੀ ਦੇਣਗੇ। ਤਾਂ ਉਹ ਵੋਟ ਦੀ ਰਾਜਨੀਤੀ ਹੈ ਬਾਬਾ ਜੀ, ਪੰਜਾਬ ਨੂੰ ਖਤਮ ਕਰਨ ਦੀ ਰਾਜਨੀਤੀ ਹੈ ਸਾਰੇ ਦੀ ਸਾਰੀ।
ਜਦੋਂ ਉਹ ਦੇਖਿਆ ਤਸਵੀਰਾਂ ਵੀ ਲੱਖੇ ਨੂੰ ਕਿਸ ਤਰੀਕੇ ਨਾਲ ਗੱਡੀ ਤੋੜ ਕੇ ਕੱਢਿਆ, ਗੱਡੀ ਭੰਨ ਕੇ ਕੱਢਿਆ ਗਿਆ, ਜਿਵੇਂ ਕ੍ਰਿਮੀਨਲ ਨਾਲ ਵਤੀਰਾ ਕੀਤਾ, ਸ਼ਾਇਦ ਕ੍ਰਿਮੀਨਲ ਨਾਲ ਵੀ ਇਹੋ ਜਿਹਾ ਵਤੀਰਾ।
ਗੱਲ ਪਤਾ ਕੀ ਹੈ, ਭਗਵੰਤ ਮਾਨ ਨੂੰ ਥੋੜ੍ਹੇ ਦਿਨਾਂ ਬਾਅਦ ਬੇਇੱਜ਼ਤੀ ਕਰਾਉਣ ਦੀ ਆਦਤ ਆ, ਹੈ ਨਾ। ਕੀ ਕਰ ਲੇਗਾ ਲੱਖੇ ਦਾ, ਹੈ ਨਾ, ਛਡਾ ਲਾਂਗੇ, ਠੀਕ ਆ। ਪਹਿਲਾਂ ਬਥੇਰੇ ਫੜੇ ਨੇ, ਡੱਲੇਵਾਲ ਸਾਹਿਬ ਨੂੰ ਫੜਿਆ ਸੀ, ਬੇਇੱਜ਼ਤੀ ਕਰਾਈ ਆਪਣੀ ਸਾਰੀ ਦੀ ਸਾਰੀ, ਹੈ ਨਾ। ਪਤਾ ਨਹੀਂ ਤਾਂ ਇਹਨਾਂ ਦੇ ਜਿਹੜੇ ਜਿਹੜੇ ਇਹਨਾਂ ਨੂੰ ਸਲਾਹਾਂ ਦਿੰਦੇ ਨੇ ਉਹ ਨਹੀਂ ਚੱਜਦੇ ਹੈਗੇ ਨਾ, ਵੀ ਜਿਹੜਾ ਕੰਮ ਕਰਨਾ ਬਾਈ ਉਧਰ ਕਿਉਂ ਆਪਣੀ ਬੇਇੱਜ਼ਤੀ ਕਰਾਉਣ ਦੇ, ਜਿਹੜੇ ਕੰਮ ਦੇ ਤੁਹਾਨੂੰ ਪੰਜਾਬ ਦਾ ਮਾਨ ਪੰਜਾਬ ਦਾ ਮਾਨ ਕਹਿ ਕਹਿ ਕੇ ਤੂੰ ਐਨੇ ਅੱਗੇ ਆਏ ਸੀ, ਲੋਕਾਂ ਨੇ ਵੋਟਾਂ ਦਿੱਤੀਆਂ, ਅੱਜ ਕਿਉਂ ਲਾਹਨਤ ਖੱਚਦੇ ਹੋ ਨਾ? ਫਿਰ ਬੁੱਚੜ ਦਾ ਟੈਗ ਆਉਂਦਾ ਹੈ ਨਾ, ਫਿਰ ਐਸੀ ਕਰਕੇ ਥੋੜ੍ਹੀ ਆਉਂਦਾ ਹੈ ਨਾ ਵੀ ਜੇ ਤੁਸੀਂ ਇਹੋ ਜਿਹੀ ਹਰਕਤਾਂ ਕਰਦੇ ਹੋ ਤਾਂ ਕਰਕੇ ਤੁਹਾਨੂੰ ਲੋਕ ਬੁੱਚੜ ਕਹਿੰਦੇ ਨੇ, ਹੈ ਨਾ।
ਅਸੀਂ ਸਵੇਰ ਦੇ ਇੱਥੇ ਆ, ਨਿਹੰਗ ਫੌਜਾਂ ਆਈਆਂ, ਉਹਨਾਂ ਨੂੰ ਵੀ ਧੱਕੇ ਮਾਰ ਮਾਰ ਕੇ ਅੰਦਰ ਡਿਟੇਨ ਕਰਨ ਦੀ ਕੋਸ਼ਿਸ਼ ਕੀਤੀ।
ਹਾਂ, ਦਸਤਾਰਾਂ ਤੱਕ ਹੈ ਨਾ, ਦਸਤਾਰਾਂ ਤੱਕ ਦੀਆਂ ਬੇਅਦਬੀਆਂ ਅਸੀਂ ਦੇਖੀਆਂ, ਜਿਹੜੀਆਂ ਵੀਡੀਓਜ਼ ਆਈਆਂ ਨੇ ਉਹ ਕੀਤੀਆਂ ਗਈਆਂ, ਹੈ ਨਾ। ਲਾਅ ਐਂਡ ਆਰਡਰ ਖਰਾਬ ਕਰਦਾ ਪ੍ਰਸ਼ਾਸਨ ਤੇ ਸਰਕਾਰ ਰਲ ਕੇ, ਹੈ ਨਾ, ਬਾਅਦ ਚ ਬਦਨਾਮ ਸਾਨੂੰ ਕਰਦੇ ਨੇ। ਹੁਣ ਜੇ ਕੋਈ ਮੁੰਡਾ ਵਿੱਚ ਜਦੋਂ ਦਸਤਾਰ ਨੂੰ ਹੱਥ ਪਾਉਂਦੇ ਆ, ਕਿਸੇ ਨੇ ਕੋਈ ਐਵੇਂ ਦੀ ਹੋ ਜਾਂਦੀ ਹੈ ਯਾਰ, ਜੇ ਮੇਰੀ ਸਰਦਾਰੀ ਨੂੰ ਹੀ ਹੱਥ ਪਾ ਲਿਆ, ਹੈ ਨਾ, ਠੀਕ ਹੈ, ਕੀ ਪਤਾ ਮੈਂ ਕੀ ਕਰ ਦਾਂਗਾ, ਹੈ ਨਾ। ਫਿਰ ਕੱਲ੍ਹ ਨੂੰ ਤੁਸੀਂ ਕੇਸ ਬਣਾਓਗੇ, ਹੈ ਨਾ, ਉਹਨੂੰ ਅੰਦਰ ਕਰੋਗੇ। ਲਾਅ ਐਂਡ ਆਰਡਰ ਤੁਸੀਂ ਖਰਾਬ ਕਰਦੇ ਹੋ, ਬਾਅਦ ਚ ਸਾਡੇ ਤੇ ਮੜਦੇ ਹੋ, ਹੈ ਨਾ, ਠੀਕ ਹੈ। ਇਹ ਪਾਲਿਸੀਆਂ ਚੱਲੀ ਹੋਈਆਂ ਨੇ, ਕੁਝ ਖੋਰੂ ਖੋਰੂ ਕਰਨ ਵਾਸਤੇ ਧਰਨਿਆਂ ਨੂੰ, ਹੈ ਨਾ, ਪਾੜਨ ਵਾਸਤੇ ਸਾਜ਼ਿਸ਼ਾਂ ਹੁੰਦੇ, ਕੁਝ ਵਿੱਚ ਹੁੰਦੇ ਨੇ ਲੋਕ ਇਹਨਾਂ ਦੇ ਆਪਣੇ, ਹੈ ਨਾ। ਪਰ ਬਾਬਾ ਜੀ ਬਹੁਤ ਕਿਰਪਾ ਹੈ ਗੁਰੂ ਮਹਾਰਾਜ ਦੀ, ਗੁਰੂ ਰਾਮਦਾਸ ਮਹਾਰਾਜ ਦੀ, ਪੰਜਾਬ ਦੀ ਧਰਤੀ ਤੇ। ਇਹ ਲੋਕ ਐਵੇਂ ਹੀ ਪੰਜਾਬੀ ਪਿੱਛੇ, ਪੰਜਾਬੀ ਦੇ ਪਿੱਛੇ, ਪੰਜਾਬ ਪਿੱਛੇ ਲੜਦੇ ਰਹਿਣਗੇ।
ਦਸਤਾਰ ਬੜੀ ਸੋਹਣੀ ਸਜਾਈ ਹੈ, ਮੈਨੂੰ ਦੇਖ ਕੇ ਬੜਾ
ਧੰਨਵਾਦ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਬਾ ਜੀ ਦਸਤਾਰ ਤਾਂ ਹਰ ਇੱਕ ਦੇ ਸੋਹਣੀ ਲੱਗਦੀ ਹੈ, ਜਿਹੜਾ ਵੀ ਬੰਨ੍ਹਦਾ ਹੈ ਨਾ। ਉਹ ਜਸ ਬਾਜਵੇ ਦੇ ਇੱਕ ਡਾਇਲੋਗ ਜਿਹਾ ਹੈਗਾ ਨਾ, ਕਹਿੰਦਾ ਵੀ ਵੀ ਦਸਤਾਰ ਤਾਂ ਕੋਈ ਵੀ ਬੰਨੂ ਬਾਬਾ ਜੀ ਸੋਹਣੀ ਲੱਗਦੀ ਹੈ। ਤੇ ਸਾਨੂੰ ਐਨੇ ਜੋਗੇ ਵਾਹਿਗੁਰੂ ਨੇ ਸਾਡੇ ਸਿਰ ਤੇ ਰੱਖੀ ਆ, ਤੇ ਸਾਨੂੰ ਆਪ ਮਾਣ ਮਹਿਸੂਸ ਹੁੰਦਾ ਵੀ ਹਾਂ ਚੜ੍ਹਦੀ ਕਲਾ 'ਚ ਰਹਿੰਦੇ ਆ ਬਾਬਾ ਜੀ। ਤਾਂ ਹੀ
ਬਾਈ ਜੀ ਇੱਕ ਗੱਲ ਆਈ ਵੀ ਹੈ ਵੀ ਜਦੋਂ ਬੰਦਾ ਕੁਰਸੀ ਤੇ ਹੁੰਦਾ, ਉਹਨੂੰ ਐਂ ਲੱਗਦਾ ਵੀ ਸ਼ਾਇਦ ਉਹੀ ਹੈ, ਰਾਜਾ ਹੀ ਉਹੀ ਹੈ। ਸੁਖਬੀਰ ਸਿੰਘ ਬਾਦਲ ਦੀਆਂ ਤਸਵੀਰਾਂ ਅੱਜ ਦੇਖ ਲਈਆਂ ਹੋਣਗੀਆਂ ਵੀ ਕੀ ਹਾਲਾਤ ਹੋਏ ਆ, ਕਿੱਦਾਂ ਮਾਫੀ ਮੰਗਦੇ ਫਿਰਦੇ ਆ, ਕਿੱਦਾਂ ਤਖਤੀ ਫੜੀ ਹੋਈ ਆ।
ਬਿਲਕੁਲ ਬਿਲਕੁਲ। ਗੱਲ ਪਤਾ ਸਹੀ ਹੈ, ਤੇ ਉਹੀ ਗੱਲ ਹੈ ਨਾ ਬਾਬਾ ਜੀ, ਨਿਤਾਰਾ ਤਾਂ ਦੇਖੋ ਹੋ ਜਾਣਾ ਹੈ ਨਾ। ਅੱਜ ਤੁਸੀਂ ਪਾਵਰ ਦੇ ਨਸ਼ੇ ਜੋ ਹੈ ਨਾ, ਇਹਨੇ ਸਦਾ ਥੋੜੀ ਰਹਿਣਾ ਪਾਵਰ ਨੇ, ਹੈ ਨਾ। ਆਪਾਂ ਯਾਰ ਦੁਨੀਆ 'ਚ ਕਰਨ ਕੀ ਆਏ ਆ, ਹੈ ਨਾ? ਆਪਾਂ ਦੁਨੀਆ 'ਚ ਕੀ ਕਰਨ ਆਏ ਆ ਵੀ ਆਪਾਂ ਨੇ ਸੱਚਖੰਡ 'ਚ ਜਾਣਾ ਹੈ ਨਾ। ਬੜਾ ਔਖਾ ਮਨੁੱਖ ਨੂੰ ਜੀਵਨ ਮਿਲਦਾ ਹੈ ਨਾ। ਜਦੋਂ ਅਸੀਂ ਬਾਣੀ ਦੇ ਨੇੜੇ ਲੱਗਦੇ ਹਾਂ, ਫਿਰ ਇਹ ਗੱਲਾਂ ਸਮਝ ਆਉਂਦੀਆਂ ਨੇ। ਇਹ ਲੋਕ ਨਾ ਧਰਮ ਦੇ ਨੇੜੇ ਹੈਗੇ, ਨਾ ਕਿਸੇ ਬਾਣੀ ਦੇ ਨੇੜੇ ਹੈਗੇ ਆ, ਇਹਨਾਂ ਨੂੰ ਸਿਰਫ ਪਾਵਰ ਦਾ ਨਸ਼ਾ ਹੈ, ਨਾ। ਇਹਨਾਂ ਨੂੰ ਬਾਣੀ ਪੜ੍ਹਨੀ ਚਾਹੀਦੀ ਹੈ ਵੀ ਬਾਣੀ ਸਾਨੂੰ ਕੀ ਸਿਖਾਉਂਦੀ ਹੈ। ਜਦੋਂ ਇਹ ਬਾਣੀ ਦੇ ਲੜਨ ਲੱਗਣਗੇ, ਹੈ ਨਾ, ਆਪਣੇ ਇਤਿਹਾਸ ਪੜ੍ਹਨਗੇ, ਬਾਣੀ ਨੂੰ ਪੜ੍ਹਨਗੇ, ਫਿਰ ਇਹਨਾਂ ਨੂੰ ਪਤਾ ਲੱਗੂਗਾ ਬਈ ਲੋਕਾਂ ਨਾਲ ਖੜਨਾ, ਇਹ ਪਾਵਰਾਂ ਪੂਵਰਾਂ ਕੁਛ ਨਹੀਂ ਹੈਗਾ, ਸਾਡੇ ਕਰਮ ਨੇ ਕੁਛ, ਹੈ ਨਾ, ਜਿਹੜੇ ਕਰਮ ਅਸੀਂ ਉਸ ਵਾਹਿਗੁਰੂ ਨੂੰ ਕੱਲ੍ਹ ਨੂੰ ਜਾ ਕੇ ਜਵਾਬ ਦੇਣਾ ਹੈ ਨਾ। ਤੇ ਉਹ ਇਹਨਾਂ ਉਹਨਾਂ ਚੀਜ਼ਾਂ ਤੋਂ ਸ਼ਾਇਦ ਇਹ ਦੂਰ ਨੇ, ਹੈ ਨਾ, ਉਹਨਾਂ ਨੇੜੇ ਲੱਗਣਾ ਚਾਹੀਦਾ।
ਇੱਕ ਵੀਡੀਓ ਭਗਵੰਤ ਮਾਨ ਦੀ ਪੁਰਾਣੀ ਤੁਸੀਂ ਵੀ ਦੇਖ ਲਈ ਹੈਗੀ, ਬੜੀ ਵਾਇਰਲ ਹੋ ਰਹੀ ਆ, ਵੀ ਜਿਹਦੇ 'ਚ ਬੁੱਢੇ ਨਾਲੇ ਦੀ ਗੱਲ ਕਰਦੇ ਪਏ ਆ, ਜਿਹਦੇ ਕਰਕੇ ਪਾਣੀ ਕਰਕੇ
ਯਾਰ ਉਹ ਡਰਾਮੇਬਾਜ਼ ਆ ਬਹੁਤ ਤਗੜਾ, ਹੈ ਨਾ। ਉਹ ਡਰਾਮੇ ਕਰ ਕਰਕੇ ਆ ਗਿਆ ਪੰਜਾਬ ਦੇ ਅੰਦਰ। ਇੱਕ ਵਾਰ ਦੇਤਾ ਮੌਕਾ ਲੋਕਾਂ ਨੇ, ਫੇਰ ਵਾਰ-ਵਾਰ ਥੋੜੀ, ਹੈ ਨਾ। ਤੇ ਡਰਾਮੇਬਾਜ਼ ਯਾਰ ਬਹੁਤ ਤਗੜਾ, ਉਹਦੀ ਇਹੋ ਜਿਹੀ ਜਿਹੀ ਵੀਡੀਓ, ਕੋਈ ਵੀ ਨਾ ਮੋਰਚਾ ਚੱਲਦਾ, ਪਹਿਲਾਂ ਉਹਦੀ ਵੀਡੀਓ ਆ ਜਾਂਦੀ ਹੈ ਵੀ ਹਾਂ ਇਹਨੇ ਆਪ ਇਹ ਉਹ ਕਿਹਾ ਹੋਇਆ। ਬਈ ਅਸੀਂ ਸਾਨੂੰ ਬੜੀ ਹੈਰਾਨੀ ਹੁੰਦੀ, ਮੈਂ ਕੀ ਬਿਠਾਇਆ ਕਾਰਟੂਨ ਜਿਹਾ ਇਹ, ਹੈ ਨਾ। ਗਲਤ ਹੈ ਬਾਬਾ ਜੀ ਜੋ ਵੀ ਹੋ ਰਿਹਾ।
ਪਰ ਕਿਸੇ ਨੇ ਅੱਜ ਤੱਕ ਮੋਰਚੇ ਨੂੰ ਰੋਕਿਆ? ਬੜੀਆਂ ਸਰਕਾਰਾਂ ਆਈਆਂ, ਅਸੀਂ ਕਹਿੰਦੇ ਆ ਡਿਕਟੇਟਰਸ਼ਿਪ ਚੱਲ ਰਹੀ ਸੀ, ਪਿਛਲੀਆਂ ਸਰਕਾਰਾਂ ਨੂੰ ਅਸੀਂ ਕਹਿ ਦਿੰਦੇ ਸੀ ਕਾਂਗਰਸ ਦਾ ਰਾਜ ਰਿਹਾ, ਅਕਾਲੀਆਂ ਦਾ ਰਾਜ ਰਿਹਾ, ਪਰ ਮੋਰਚਾ ਲੱਗਣ ਤੋਂ ਕਿਸੇ ਨੇ ਅੱਜ ਤੱਕ ਮੈਨੂੰ ਨਹੀਂ ਲੱਗਦਾ ਰੋਕਿਆ ਹੋਣਾ।
ਗੱਲ ਪਤਾ ਕੀ ਹੈ, ਦੇਖੋ ਅਸੀਂ ਅਸੀਂ ਸਾਡੇ ਤਾਂ ਕਾਂਗਰਸ ਨਾਲ ਵੀ ਕੋਈ ਪਿਆਰ ਨਹੀਂ ਹੈਗਾ, ਕਿਉਂਕਿ ਅਸੀਂ ਤਾਂ ਚੁਰਾਸੀ ਭੁੱਲ ਨਹੀਂ ਸਕਦੇ ਬਾਬਾ ਜੀ, ਹੈ ਨਾ। ਪਰ ਅਸੀਂ ਨਾ ਫੇਰ ਵੀ ਦੇਖੋ ਚੰਨੀ ਸੀਗਾ, ਹੈ ਨਾ, ਮੁੱਖ ਮੰਤਰੀ ਸੀਗਾ ਪੰਜਾਬ ਦਾ, ਠੀਕ ਹੈ। ਉਹ ਮੁੱਖ ਆਪਣਾ ਉਹ ਆਇਆ ਸੀ ਮੋਦੀ, ਹੈ ਨਾ, ਵੜਨ ਵੀ ਨਹੀਂ ਦਿੱਤਾ ਸੀ ਅਗਲੇ ਨੇ, ਹੈ ਨਾ। ਪੰਜਾਬ ਨਾਲ ਅਗਲਾ ਠੋਕ ਕੇ ਖੜਾ, ਜੋ ਮਰਜ਼ੀ ਯਾਰ ਸਾਨੂੰ ਨਹੀਂ ਪਤਾ, ਪਰ ਇੰਡੀਪੈਂਡੈਂਟ ਅਸੀਂ ਇੱਕ ਪਰਸਨ ਨੂੰ ਜਦੋਂ ਦੇਖਦੇ ਹਾਂ ਨਾ, ਤੇ ਬਾਅਦ ਚ ਅਗਲੇ ਨੇ ਠੋਕ ਕੇ ਗੱਲ ਵੀ ਕੀਤੀ, ਹੈ ਨਾ, ਵੀ ਕਿਹੜਾ ਤੇਰਾ ਇੱਟ ਰੋੜਾ ਵੱਜਿਆ ਹੈ ਨਾ, ਜਿਹੜੀ ਤੇਰੀ ਜਾਨ ਨੂੰ ਖਤਰਾ ਸੀਗਾ, ਹੈ ਨਾ, ਤੂੰ ਮਾਹੌਲ ਖਰਾਬ ਕਰਦਾ ਫਿਰਦਾ। ਵੀ ਇਹੋ ਜਿਹੇ ਮਤਲਬ ਅਸੀਂ ਕਹਿੰਦੇ ਵੀ ਉਹਨਾਂ ਨੂੰ ਬਣਾਓ, ਹੈ ਨਾ, ਉਹ ਬਣਾਓ, ਪਰ ਇਹੋ ਜਿਹੀ ਜ਼ਰੂਰਤ ਰੱਖਣ ਦਾ ਯਾਰ ਤੁਸੀਂ ਪੰਜਾਬੀ ਹੋ, ਹੈ ਨਾ, ਭਗਵੰਤ ਮਾਨ ਪੰਜਾਬੀ, ਇਹੋ ਜਿਹੀ ਜ਼ਰੂਰਤਾਂ ਸਾਡੀਆਂ ਦਿਖਣੀਆਂ ਚਾਹੀਦੀਆਂ ਨੇ, ਸੈਂਟਰ ਨੂੰ ਵੀ ਦਿਖਣੀਆਂ ਚਾਹੀਦੀਆਂ ਨੇ, ਠੀਕ ਹੈ। ਉਹਨਾਂ ਦੀ ਪਾਲਿਸੀਆਂ ਅਲੱਗ ਹੋ ਸਕਦੀਆਂ ਨੇ, ਪਾਰਟੀਆਂ ਹੋ ਸਕਦੀਆਂ ਨੇ, ਪਰ ਉਹ ਜ਼ਰੂਰਤਾਂ ਤਾਂ ਹੈਗੀਆਂ ਨਾ, ਖੂਨ ਤਾਂ ਹੈਗਾ ਨਾ ਆਪਣਾ। ਕਿਉਂ ਯਾਰ ਬੁੱਚਣ ਵਾਲੇ ਪਾਸੇ ਨੂੰ ਤੁਰੇ ਪਏ ਹੋ, ਕਿਉਂ ਨਮਕ ਹਰਾਮੀ ਵਾਲੇ ਪਾਸੇ ਨੂੰ ਤੁਰੇ ਹੋਏ ਹੋ, ਹੈ ਨਾ, ਕੇਂਦਰ ਨਾਲ ਮਿਲ ਕੇ ਜਾਂ ਦਿੱਲੀ ਨਾਲ ਮਿਲ ਕੇ? ਉਹ ਗਲਤ ਹੈ ਬਾਬਾ ਜੀ, ਹੈ ਨਾ। ਉਹ ਨਹੀਂ, ਐਵੇਂ ਨਹੀਂ ਚੱਲਣਾ ਚਾਹੀਦਾ, ਇੱਕ ਠੋਕ ਕੇ ਚੱਲੋ ਵੀ ਹਾਂ, ਜਾਂ ਤੁਹਾਨੂੰ ਦੁਖੀ ਕਰਦੇ ਨੇ ਦਿੱਲੀ ਵਾਲੇ ਜਾਂ ਫਿਰ ਕੇਜਰੀਵਾਲ ਹੁਣੀ ਦੁਖੀ ਕਰਦੇ ਨੇ, ਹੈ ਨਾ, ਵੀ ਅਸੀਂ ਤੁਹਾਨੂੰ ਕੁਰਸੀ ਤੇ ਉਤਾਰ ਦਾਂਗੇ, ਹੈ ਨਾ, ਵੀ ਅੱਜ ਲੋਕਾਂ ਦੇ ਸਾਹਮਣੇ ਫਿਰ ਨਾ ਪ੍ਰਤੱਖ ਰੂਪ ਚ ਆ ਜਾਓ, ਹੈ ਨਾ, ਨੰਗੇ ਚਿੱਟੇ ਹੋ ਕੇ ਆਜੋ ਵੀ ਹਾਂ ਵੀ ਮੇਰੇ ਨਾਲ ਐਵੇਂ ਐਵੇਂ ਕਰਦੇ ਲੋਕ, ਫੇਰ ਖੜਨਗੇ ਹਾਂ ਲੋਕਾਂ ਨੇ, ਲੋਕ ਬਾਬਾ ਜੀ ਖੜ ਜਾਣਗੇ ਨਾਲ, ਹੈ ਨਾ, ਠੀਕ ਹੈ।
ਲੋਕਾਂ ਨੇ ਲੋਕਾਂ ਨੇ ਜਿਤਾਇਆ, ਲੋਕੀ ਫੇਰ ਜਿਤਾ ਦੇਣੇ।
ਹੁਣ ਸੁਖਬੀਰ ਬਾਦਲ ਉਹਨਾਂ ਦਾ ਦੇਖਿਆ ਨਹੀਂ ਹੈ ਨਾ ਕੀ ਹਾਲ ਹੋਇਆ, ਹੈ ਨਾ, ਕੋਈ ਪੁੱਛਦਾ ਵੀ ਨਹੀਂ ਹੈਗਾ ਅੱਜ, ਠੀਕ ਹੈ, ਵੀ ਕੀ ਕਰਿਆ ਸੀਗਾ ਸਾਰੇ ਉੱਥੇ। ਕੱਲ ਗੁਨਾਹ ਵੀ ਮੰਨੇ ਨੇ ਸਾਰੇ ਦੇ ਸਾਰੇ, ਹੈ ਨਾ, ਉੱਥੇ ਜਾ ਕੇ, ਹੈ ਨਾ, ਵੀ ਮੰਨਣੇ ਤਾਂ ਪੈਣੇ ਆ ਬਾਬਾ ਜੀ, ਇੱਥੇ ਅਕਾਲ ਤਖਤ ਦੇ ਸਾਹਮਣੇ ਵੀ ਮੰਨਣੇ ਪੈਣੇ ਆ, ਇੱਥੇ ਨਹੀਂ ਮੰਨੋਗੇ ਉਹ ਅਕਾਲ ਪੁਰਖ ਦੇ ਅੱਗੇ ਮੰਨਣੇ ਪੈਣੇ, ਹੈ ਨਾ। ਨਿਪਟਾਰਾ ਤਾਂ ਹੋਣਾ ਆ ਸਾਰਿਆਂ ਦਾ ਸਾਰਿਆਂ ਦਾ। ਅਸੀਂ ਜੇ ਅਸੀਂ ਤੁਰੇ ਫਿਰਦੇ ਆ ਬਾਬਾ ਜੀ, ਅਸੀਂ ਆਪਣੇ ਕਰਮਾਂ ਨੂੰ ਤੁਰੇ ਫਿਰਦੇ ਆ ਵੀ ਅਸੀਂ ਆਪਣੇ ਪੰਜਾਬ ਪਿੱਛੇ ਤੁਰ ਰਹੇ ਹਾਂ, ਸੰਘਰਸ਼ਾਂ ਪਿੱਛੇ। ਮੇਰੇ ਕਰਮ ਅੱਛਿਆਂ 'ਚ ਲਿਖੇ ਜਾਣਗੇ ਨਾ, ਜਿਹੜੇ ਗਦਾਰੀਆਂ ਕਰਨਗੇ ਉਹਨਾਂ ਦੇ ਗਦਾਰੀਆਂ 'ਚ ਲਿਖੇ ਜਾਣਗੇ, ਭੁਗਤੀ ਜਾਣਗੇ, ਐਵੇਂ ਐਵੇਂ ਭਟਕੀ ਜਾਣਗੇ ਜੂਨਾਂ ਦੇ ਅੰਦਰ ਇਹਨਾਂ 'ਚ ਹੀ।
ਸੀਐਮ ਮਾਨ ਜਦੋਂ ਵੀ ਕੋਈ ਧਰਨਾ ਲੱਗਦਾ ਸਿੱਧਾ ਇੱਕ ਗੱਲ ਕਹਿ ਦਿੰਦੇ ਆ ਵੀ ਸੜਕਾਂ ਕਿਉਂ ਰੋਕਦੇ ਹੋ, ਸੜਕਾਂ ਨਾ ਰੋਕੋ, ਤੁਹਾਡੇ ਨਾਲ ਲੋਕਾਂ ਨੇ ਚੱਲਣਾ ਬੰਦ ਕਰ।
ਯਾਰ ਇਹ ਸੜਕਾਂ 'ਚੋਂ ਨਿਕਲੀ ਹੋਈ ਪਾਰਟੀ ਹੈ, ਇਹ ਤਾਂ ਆਪ ਕਰਦੇ ਹੁੰਦੇ ਸੀ। ਮੈਂ ਤਾਂ ਨਾ ਕੱਲ੍ਹ ਇੱਕ ਬਾਈ ਦੀ ਵੀਡੀਓ ਸੁਣਦਾ ਸੀਗਾ, ਉਹ ਕਹਿੰਦਾ ਅਸੀਂ ਅਜੇ ਨਾ ਮੰਗ ਪੱਤਰ ਵੀ ਨਹੀਂ ਦਿੱਤਾ, ਕਹਿੰਦਾ ਮੈਨੂੰ ਪਤਾ ਤੁਹਾਡੀ ਪ੍ਰੋਬਲਮ ਕੀ ਹੈ, ਕਹਿੰਦਾ, ਹੈ ਨਾ, ਉਹ ਸਾਰਿਆਂ ਨੂੰ ਪਹਿਲਾਂ ਹੀ ਕਹਿੰਦਾ ਮੈਨੂੰ ਪਤਾ ਜੀ, ਮੈਨੂੰ ਪਤਾ, ਮੈਨੂੰ ਪਤਾ, ਪਤਾ ਪੂਤਾ ਸਵਾਦ ਆ ਨਹੀਂ ਹੈਗਾ, ਹੈ ਨਾ। ਉਹਨੇ ਹੱਲੇ ਨਹੀਂ ਕਰਨਾ ਕੋਈ। ਮੈਂ ਕਹਿੰਦਾ ਵੀ ਮੈਂ ਨਿਬੇੜਾਂ ਇਹਨੂੰ, ਅ, ਬ- ਹੈਗਾ ਨਹੀਂ ਸਿਸਟਮ ਸਾਰਾ ਦਾ ਸਾਰਾ ਪੰਜਾਬ। ਮਤਲਬ ਇੱਕ ਅ, ਸਰਕਾਰ ਆਉਣ ਤੋਂ ਬਾਅਦ ਅਸੀਂ ਉਮੀਦ ਕਰਦੇ ਸੀ, ਹੈ ਨਾ, ਜਿਵੇਂ ਹਰਿਆਣੇ 'ਚ ਕੀ ਕਰਿਆ, ਰਾਜਨੀਤੀ ਪਾਰਟੀਆਂ ਦੇ ਵੱਡੇ ਵੱਡੇ ਲੀਡਰ ਸ਼ਾਮਲ ਹੋ ਗਏ, ਹੈ ਨਾ, ਵੀ ਆਮ ਆਦਮੀ ਪਾਰਟੀ ਦੀ ਨਾ ਬਾਨਵੇਂ ਸੀਟਾਂ ਆ ਗਈਆਂ, ਹੈ ਨਾ, ਸਾਰੇ ਵੱਡੇ ਵੱਡੇ ਲੀਡਰ, ਹੈ ਨਾ। ਹੁਣ ਦੇਖਿਆ ਤੁਸੀਂ, ਜ਼ਮਾਨਤਾਂ ਜ਼ਬਤ ਹੋਈਆਂ ਨੇ ਹਰਿਆਣੇ ਦੇ ਅੰਦਰ, ਹੁਣ ਸਾਰੇ ਛੱਡ ਗਏ ਇਹਨਾਂ ਨੂੰ। ਪਤਾ ਲੱਗ ਗਿਆ ਨਾ ਵੀ ਹਾਂ ਕਿੰਨੀ ਕੁ ਔਕਾਤ ਆ, ਵੀ ਇਹ ਕੁਝ ਨਹੀਂ ਕਰ ਰਹੇ, ਸਿਰਫ ਇਹ ਉਹ ਇਸ਼ਤਿਹਾਰ ਛਪਾਉਣ 'ਚ ਤਾਂ ਬਹੁਤ ਅੱਗੇ ਨੇ, ਹੈ ਨਾ, ਕਰੋੜਾਂ ਕਰੋੜਾਂ ਰੁਪਏ ਦੇ ਵੀ ਅਸੀਂ ਇਹ ਕਰਤਾ, ਉਹ ਕਰਤਾ, ਗਰਾਊਂਡ ਤੇ ਕੰਮ ਨਹੀਂ ਹੈਗਾ ਜਮਾਂ।
ਵੀਡੀਓਜ਼, ਇਸ਼ਤਿਹਾਰ ਬੜੇ, ਰੀਲਸ 'ਚ ਬੜੇ ਅ, ਤੇਜ਼ ਲੱਗਦੇ ਆ ਲੋਕਾਂ ਨੂੰ ਨਾ। ਕਈ ਵਾਰੀ ਲੱਗਦਾ ਹੈ, ਕਿਉਂਕਿ ਜਿਨ੍ਹਾਂ ਦੀ ਏਜ ਥੋੜੀ ਜਿਹੀ ਵੱਡੀ ਆ, ਉਹਨਾਂ ਨੂੰ ਲੱਗਦਾ ਵੀ ਪੰਜਾਬ 'ਚ ਕੰਮ ਬੜੇ ਹੋ ਰਹੇ ਆ।
ਯਾਰ ਗੱਲ ਉਹਨਾਂ ਨੂੰ ਨਹੀਂ ਲੱਗਦਾ ਬਾਈ,
ਇਹ ਇਹ ਕਹਿ ਵੀ ਆ ਬਿਜਲੀ ਮਾਫ ਵੀ ਕਰਤੀ, ਲੋਕਾਂ ਨੂੰ ਲੱਗਦਾ ਵੀ ਹਾਂ, ਲੋਕੀ ਕਈ ਵੋਟ ਵੀ ਪਾ ਦਿੰਦੇ ਆ।
ਪਿੰਡਾਂ ਦੇ ਲੋਕ ਕਹਿੰਦੇ ਹੁੰਦੇ ਸੀ, ਕਹਿੰਦੇ ਬਿਜਲੀ ਮਾਫ ਕਰਤੀ, ਬਿਜਲੀ ਮਾਫ ਕਰਤੀ। ਹੁਣ ਜਦੋਂ ਝੋਨਾ ਰੁਲਿਆ ਨਾ, ਹੁਣ ਲੱਗਿਆ ਪਤਾ ਵੀ ਹਾਂ ਬਿਜਲੀ ਦਾ ਵੀ ਅਸੀਂ ਤਾਂ ਯਾਰ ਸਾਡਾ ਝੋਨਾ ਤੁਸੀਂ ਅ, ਢੰਗ ਨਾਲ ਖਰੀਦੋ, ਸਾਨੂੰ ਕਿੱਤਿਆਂ ਨੂੰ ਮਜ਼ਬੂਤ ਕਰੋ, ਬਿਜਲੀ ਦੇ ਬਿੱਲ ਆਪੇ ਨਹੀਂ ਭਰ ਲਾਂਗੇ ਅਸੀਂ, ਹੈ ਨਾ। ਸਾਨੂੰ ਜਿਹੜਾ ਜਿਹੜਾ ਸਾਡੇ ਮੁੰਡਿਆਂ ਨੂੰ ਰੋਜ਼ਗਾਰ ਹੋਣਗੇ ਇੱਥੇ ਆਹ ਲੁਧਿਆਣੇ 'ਚ ਸਾਡੇ ਮੁੰਡੇ ਲੱਗਣੇ ਚਾਹੀਦੇ ਪੰਜਾਬੀ ਸਾਰੇ, ਇਹਨਾਂ ਕੋਲ ਰੋਜ਼ਗਾਰ ਹੋਣਗੇ, ਬਿਜਲੀ ਦੇ ਬਿੱਲ ਆਪੇ ਨਹੀਂ ਭਰ ਲੈਣਗੇ, ਹੈ ਨਾ। ਇਹ ਮੁਫਤਖੋਰੀ ਦੀ ਵਾਲੀ ਚੀਜ਼ਾਂ ਤੋਂ ਦੂਰ ਹੋ ਕੇ, ਹੈ ਨਾ, ਅ, ਦੂਰ ਹੋਣਾ ਚਾਹੀਦਾ ਇਹਨਾਂ ਚੀਜ਼ਾਂ ਤੋਂ, ਹੈ ਨਾ। ਇਹ ਜਿਹੜੇ ਐਡਵਰਟਾਈਜ਼ਮੈਂਟ ਦੇ ਰਾਹੀਂ ਚੱਲੇ ਹੋਣ, ਕਿ ਲੋਕਾਂ ਕੋਲ ਇੰਨਾ ਟਾਈਮ ਨਹੀਂ ਹੈਗਾ। ਉਹ ਘਰੇ ਜਾਂਦੇ ਨੇ, ਉਹ ਸਵੇਰ ਤੋਂ ਸ਼ਾਮ ਤੱਕ ਆਪਣੀ ਦੁਕਾਨਾਂ ਤੇ ਬੀਜੀ ਨੇ ਨਾ, ਘਰੇ ਜਾ ਕੇ ਉਹ ਸਿਰਫ ਨਿਊਜ਼ ਦੇਖਦੇ ਨੇ, ਹੈ ਨਾ, ਹਾਂ ਨਿਊਜ਼ ਦੇਖਦੇ ਨੇ, ਹੈ ਨਾ, ਇਹਨਾਂ ਦੀ ਵੀਡੀਓ ਦੇਖਦੇ, ਸਾਰਾ ਮੀਡੀਆ ਇਹਨਾਂ ਦੇ ਪੱਖ ਦਾ ਹੁੰਦਾ ਸਾਰੇ ਦਾ ਸਾਰਾ, ਹੈ ਨਾ। ਉਹਨੂੰ ਲੱਗਦਾ ਪਤਾ ਨਹੀਂ ਕਿੰਨਾ ਕੰਮ ਹੋ ਰਿਹਾ, ਉਹ ਮਾਈਂਡ ਸੈਟ ਐਵੇਂ ਦਾ ਹੋ ਜਾਂਦਾ, ਹੈ ਨਾ। ਪਰ ਜਦੋਂ ਅਸੀਂ ਰਿਐਲਿਟੀ ਦੇਖਦੇ ਹਾਂ ਨਾ, ਰਿਐਲਿਟੀ ਆ ਆ ਰਿਐਲਿਟੀ ਆ ਸੜਕਾਂ ਤੇ ਘੁੰਮਦੀ ਆ, ਹੈ ਨਾ। ਰਿਐਲਿਟੀ ਇੱਥੇ ਅ, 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 ਬੁੱਢੇ ਦਰਿਆ ਦੇ ਅੰਦਰ ਜਿਹੜਾ ਗੰਦਾ ਪਾਣੀ ਪੈ ਰਿਹਾ ਨਾ, ਉਹ ਰਿਐਲਿਟੀ ਆ ਪੰਜਾਬ ਦੀ, ਹੈ ਨਾ।
ਸੀਟੀਵੀ ਪਲਾਂਟ ਜਾਂਦੇ ਤੱਕ ਪੂਰੇ ਐ ਬੈਰੀਕੇਡ ਲਾਤੇ, ਇੱਥੇ ਤਾਂ ਲੱਗੇ ਆ। ਮੈਂ ਸਵੇਰੇ ਜਾ ਕੇ ਆਇਆ ਸੀ, ਰੱਸੀਆਂ ਨਾਲ ਬੰਦ ਕਰਤਾ, ਪਤਾ ਨਹੀਂ ਕਿਸ ਕਿਸ ਤਰੀਕੇ ਨਾਲ ਬੰਦ ਕੀਤਾ ਗਿਆ। ਹਜੇ ਬੰਦੇ ਇੱਥੇ ਪਹੁੰਚੇ ਵੀ ਨਹੀਂ, ਸ਼ੁਰੂ ਵੀ ਨਹੀਂ ਹੋਇਆ ਮੋਰਚਾ, ਪਹਿਲਾਂ ਹੀ ਉੱਥੋਂ ਰਸਤੇ ਡਿਵਾਈਡ।
ਕੋਈ ਨਹੀਂ ਬਾਬਾ ਜੀ, ਕਰ ਲੈਣ ਜਿੰਨੇ ਮਰਜ਼ੀ ਮਨ ਸਿੰਘ ਕਿਹੜਾ ਰੁਕਣ ਵਾਲੇ ਨੇ, ਹਨਾ। ਠੀਕ ਹੈ, ਚੜ੍ਹਦੀ ਕਲਾ ਵਾਲੇ ਲੋਕ ਨੇ ਨਾ ਆਪਣੇ। ਠੀਕ ਹੈ, ਲੜਾਈਆਂ ਦੇ ਅ, ਉਹ ਹੁੰਦੇ ਨੇ, ਤਰੀਕੇ ਹੁੰਦੇ ਨੇ ਬਾਬਾ ਜੀ, ਹਨਾ, ਬਦਲੀ ਜਾਂਦੇ ਨੇ। ਠੀਕ ਹੈ, ਕੋਈ ਸੇ ਕੋਈ ਠੰਡੇ ਤਰੀਕੇ ਨਾਲ ਕਰਨਾ ਪੈਂਦਾ, ਕੋਈ ਗਰਮ ਤਰੀਕੇ ਨਾਲ ਕਰਨਾ ਪੈਂਦਾ। ਲੜਾਈ ਲੜਦੇ ਰਹੋ ਬਸ, ਲੜਾਈ ਲੜਦੇ ਚੱਲੋਗੇ ਤੁਸੀਂ, ਇੱਕ ਦਿਨ ਆਪਣੇ ਰਾਜ ਵੱਲ ਨੂੰ ਅੱਗੇ ਵਧੋਗੇ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਗੱਲਬਾਤ ਕੀਤੀ ਹੈ, ਉਮੀਦ ਹੈ ਤੁਸੀਂ ਸਾਰੀ ਗੱਲਬਾਤ ਸੁਣ ਹੀ ਲਈ ਹੋਵੇਗੀ।